ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਪਿੰਡ ਸੇਰੋਂ ਇੱਕ ਤੋਕੜ ਮੱਝ ਆ ਸੇਲ ਵਾਸਤੇ, ਇੱਕ ਝੋਟੀ ਆ 7 ਮਹੀਨਿਆਂ ਦੀ ਗੱਭਣ, ਦੋ ਦੰਦ। ਇੱਕ ਇਹ ਮੱਝ ਆ ਗਈ, ਤੀਜੇ ਸੂਏ ਵੀ ਹੋ ਸਕਦੀ ਹੈ, ਚੌਥੇ ਸੂਏ ਵੀ ਹੋ ਸਕਦੀ ਆ। ਇਹਦੀ ਆਪਾਂ ਪਿੱਛੇ ਚਵਾਈ ਵੀ ਦਿਖਾਈ ਸੀਗੀ ਪੂਰੀ, 18-19 ਕਿਲੋ ਦੁੱਧ ਤਿਆਰ ਸੀ। ਇੱਕ ਇਹ ਝੋਟੀ ਇੱਕ ਨੰਬਰ ਤੇ ਬੰਨੀ ਖੜੀ ਹੈ ਜਿਹੜੀ, ਜਗ੍ਹਾ ਥੋੜੀ ਜਿਹੀ ਤੰਗ ਆ ਵੀਰ ਕੋਲੇ। ਇੱਕ ਇਹ ਮੱਝ ਆ ਗਈ, 3 ਮਹੀਨਿਆਂ ਦੀ ਗੱਭਣ ਆ ਗਈ, 10 ਕਿਲੋ ਦੁੱਧ ਆ ਹੁਣ ਕੰਡੇ ਵਾਲਾ ਬਿਲਕੁਲ ਤਿਆਰ, ਦੋ ਟਾਈਮ ਚਵਾਈ ਕਰਕੇ ਲੈ ਸਕਦੇ। ਇੱਕ ਇਹ ਮੱਝ ਆ ਗਈ, ਇਸੇ ਮੱਝ ਦੀ ਕੱਟੀ ਹੈ ਜਿਹੜੀ ਆਪਾਂ ਸੇਲ ਵਾਸਤੇ ਦਿਖਾ ਰਹੇ ਹਾਂ ਤੁਹਾਨੂੰ। ਉਦੋਂ ਮੱਝ ਲੈਤੀ ਸੀ ਜਦੋਂ ਆਪਾਂ ਤੋਂ ਮਗਰ ਆਈ ਸੀਗੀ ਕੱਟੀ ਇਹ। ਬਾਪ ਸਾਈਡ ਨਹੀਂ ਆਪਾਂ ਨੂੰ ਪਤਾ ਵੀ ਕਿਹੜੀ ਹੈਗੀ। ਤੇ 7 ਮਹੀਨਿਆਂ ਦੀ ਗੱਭ ਹੋ ਗਈ, 8ਵਾਂ ਲੱਗ ਗਿਆ ਇਹਨੂੰ ਕੱਟੀ ਨੂੰ। ਪੂਰਾ ਖੁੱਲਾ ਕੱਦ ਆ, ਦੋ ਦੰਦ ਝੋਟੀ ਹੈਗੀ ਤੇ 1,10,000 ਰੁਪਏ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਪਿੱਠ ਪੁੜੇ ਦੀ ਵੀ ਤੁਸੀਂ ਦੇਖ ਸਕਦੇ ਹੋ, ਅੱਡਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਬਿਲਕੁਲ ਸਾਫ਼ ਅੱਡਰ ਆ, ਕੋਈ ਲੇਵੇ ਚ ਨਹੀਂ ਕਾਣ ਦੀਂਹਦਾ ਝੋਟੀ ਦੇ। ਥਣ ਵੀ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਕੱਢਦੀ ਆ ਰਹੀ ਆ। ਇਹਦੀ ਮਾਂ ਥੱਲੇ ਹੁਣ ਵੀ 13-14 ਕਿਲੋ ਦੁੱਧ ਆ, ਤੋਕੜ ਆ ਗਈ, ਉਹ ਵੀ ਇਕੱਠੀਆਂ ਸੂਈਆਂ ਹੋਈਆਂ ਦੋਨੇ ਮੱਝਾਂ, ਜਿਹੜੀ ਇੱਕ ਸੇਲ ਵਾਸਤੇ ਇੱਕ ਉਹ ਆ। ਕੱਦ ਵੀ ਤੁਸੀਂ ਦੇਖ ਸਕਦੇ ਹੋ ਝੋਟੀ ਦਾ, ਛੋਟਾ ਸਿੰਗ ਆ ਬਿਲਕੁਲ। ਪੂਛ ਇਹਦੀ ਥੋੜੀ ਛੋਟੀ ਹੁੰਦੀ ਦੀ ਵੀ ਕੱਟੀ ਗਈ ਸੀ, ਉਹ ਬਿਲਕੁਲ ਜੈਡ ਬਲੈਕ ਆ ਝੋਟੀ ਇਹ। ਇਹ ਮੱਝ ਆ, ਇਹਦੀ ਆਪਾਂ ਬਾਹਰ ਕੱਢ ਲਈਆਂ ਸੀਗੀਆਂ, ਇਹਦੀ ਚਵਾਈ ਦਿਖਾਵਾਂਗੇ ਤੁਹਾਨੂੰ। 3 ਮਹੀਨੇ ਦੀ ਗੱਭ ਆ, ਮਗਰ ਕੱਟਾ। ਇਹ ਮੱਝ ਦੀ ਕੱਟੀ ਆ ਜਿਹੜੀ ਆਪਾਂ ਪਿੱਛੇ ਦਿਖਾਈ ਹੈ ਤੁਹਾਨੂੰ, ਸੇਲ ਵਾਸਤੇ ਆ। ਇਹ ਦੋਨੇ ਮੱਝਾਂ ਚਵਾਈ ਕਣੀਓਂ ਖੜੀਆਂ ਰਹਿੰਦੀਆਂ ਸੀਗੀਆਂ, ਹਜੇ ਦੋਨਾਂ ਦੀ ਆਪਾਂ ਚਵਾਈ ਦਿਖਾ ਰਹੇ ਹਾਂ। ਤਿੰਨੇ ਚਾਰੇ ਮੱਝਾਂ ਆਪਣੇ ਕੋਲ ਆਈਆਂ, ਦੂਜੀ ਨਾਲ ਇਹਦੇ ਮੱਝ ਖੜੀ ਜਿਹੜੀ 3 ਨੰਬਰ ਤੇ, ਉਹਦੇ ਥੱਲੇ ਵੀ 18-19 ਕਿਲੋ ਦੁੱਧ ਆ। ਇਹਦੀ ਆਪਾਂ ਸ਼ਾਰਟਕਟ ਵੀਡੀਓ ਦਿਖਾਵਾਂਗੇ। ਆਪਾਂ ਪੂਰੀ ਚਵਾਈ ਦੀ ਵੀਡੀਓ ਬਣਾਈ ਸੀ, ਪਰ ਵੀਡੀਓ ਵੱਡੀ ਬਣ ਜਾਂਦੀ ਆ ਥੋੜੀ ਜਿਹੀ, ਦੇਖਣ ਵਾਲੇ ਨੂੰ ਵੀ ਦਿੱਕਤ ਆਉਂਦੀ ਆ, ਅਪਲੋਡ ਕਰਨ ਤੇ ਵੀ ਦਿੱਕਤ ਆਉਂਦੀ ਆ। ਮੂਹਰੇ ਬੱਚਾ ਬੰਨ੍ਹ ਕੇ ਬੱਚਾ ਵੀ ਲੈਂਦੀ ਹੈਗੀ ਮੱਝ, ਮੂਹਰੇ ਬੰਨ੍ਹ ਕੇ ਧਾਰ ਦੇ ਕੇ ਪਸਮ ਜਾਂਦੀ ਹੈਗੀ। ਤੁਸੀਂ ਦੋ ਟਾਈਮ ਵੀ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲਿਆ ਸਕਦੇ ਹੋ। ਚੈੱਕ ਮੈਂ ਮੱਝ ਕਰਤੀ ਸੀਗੀ ਆਪਣੇ ਹੱਥ ਨਾਲ, ਬਾਲਟੀ ਖਾਲੀ ਚੈੱਕ ਕਰ ਸਕਦੇ ਹੋ ਤੁਸੀਂ। ਆਪਣੇ ਹੱਥ ਨਾਲ ਇਹ ਮੱਝ ਮੈਂ ਚੈੱਕ ਕਰਤੀ ਸੀਗੀ। 3 ਮਹੀਨਿਆਂ ਤੋਂ ਲਗਭਗ ਪੂਰੀ ਹੋ ਗਈ, ਚੌਥੇ ਮਹੀਨੇ 'ਚ ਲੱਗਣ ਵਾਲੀ ਹੈ ਇਹ। ਤੁਸੀਂ ਆਪਣਾ ਡਾਕਟਰ ਲਿਆ ਕੇ ਵੀ ਚੈੱਕ ਕਰਾ ਸਕਦੇ ਹੋ ਜਿਸ ਕਿਸੇ ਵੀਰ ਦਾ ਕਈ ਵਾਰ ਨਹੀਂ ਵੀ ਤਸੱਲੀ ਹੁੰਦੀ। ਥਣਾਂ ਦਾ ਤੁਸੀਂ ਪਸਮਾ ਵੀ ਦੇਖ ਸਕਦੇ ਹੋ, ਕੋਈ ਲੇਵੇ 'ਚ ਨਹੀਂ ਕਾਣ ਹੈਗਾ, ਤੋਕੜ ਦੇ ਵੀ ਸੱਜਰ ਦੇ ਤਾਂ ਹੋਣੀ ਕੀ ਆ, ਕੋਈ ਸ਼ਰਲਾ ਨਹੀਂ ਹੈਗਾ, ਬਿਲਕੁਲ ਟੌਪ ਦੀ ਚਵਾਈ ਆ, ਪੂਰੀ ਨਰਮ ਚਵਾਈ ਆ। ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਤੁਸੀਂ ਮੱਝ ਲਿਜਾ ਸਕਦੇ ਹੋ। ਚਾਰੇ ਥਣਾਂ ਦੀ ਤੁਹਾਨੂੰ ਚਵਾਈ ਵੀ ਦਿਖਾਤੀ। ਉਹ ਇਹਦੀ ਪੂਰੀ ਵੀਡੀਓ ਅਪਲੋਡ ਹੋਈ ਹੋਈ ਆ, ਅਪਲੋਡ ਕਰਨੀ ਥੋੜੀ ਮੁਸ਼ਕਲ ਹੈ, ਬਣੀ ਪੂਰੀ ਚਵਾਈ ਦੀ ਵੀਡੀਓ ਆਪਣੇ ਕੋਲੇ। ਤੇ ਆਪਾਂ ਹੁਣ ਇਹ ਵੀਡੀਓ ਕੱਟਤੀ ਸੀਗੀ ਵਿੱਚੋਂ। ਤੇ ਚਵਾਈ ਲਗਭਗ ਹੋ ਗਈ ਮੱਝ ਦੀ, ਕੋਈ ਥਣ ਨਹੀਂ ਘੱਟ ਹੈਗਾ, ਘੱਟ ਵੱਧ ਹੈਗਾ।
10 ਕਿਲੋ ਦੁੱਧ ਤਿਆਰ ਆ। ਮੱਝ ਦਾ ਰੇਟ ਹੈਗਾ 1 ਲੱਖ ਰੁਪਈਆ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਝੋਟੀ ਦਾ ਰੇਟ ਹੈਗਾ 1,10,000 ਰੁਪਈਆ। ਤੇ ਮੱਝ ਨੇ 18-19 ਕਿਲੋ ਦੁੱਧ ਕੱਢਿਆ ਸੀਗਾ। ਆਪਣੇ ਉਹਦੇ ਚਵਾਈ ਦੀ ਵੀਡੀਓ ਦਾ ਲਿੰਕ ਵੀ ਭੇਜ ਦਾਂ, ਉਹਦੀ ਚਵਾਈ ਹੋਈ ਸੀ, 18-19 ਕਿਲੋ ਦੁੱਧ ਸੀ ਉਹਦੇ ਥੱਲੇ। ਕੰਡਾ ਹੈ ਨਹੀਂ ਆਪਣੇ ਕੋਲ, ਚਲੋ ਆਪਾਂ ਲੀਟਰਾਂ ਨਾਲ ਹੀ ਮਿਣਾਂਗੇ, ਲੱਦ ਫਲੱਦ ਕਰਦੇ ਹਾਂ ਥੋੜ੍ਹਾ, ਚਲੋ ਝੱਗ ਜੀ ਲੱਦ ਫਲੱਦ ਕਰਨਾ ਥੋੜ੍ਹੀ ਮਰ ਜਾਂਦੀ, ਘੱਟ ਜਾਂਦੀ ਹੈ ਜਾਣੀ ਦੀ ਝੱਗ। ਮਰਦੀ ਤਾਂ ਕਰੇ 10-20 ਮਿੰਟ, 20 ਮਿੰਟ ਲੈ ਜਾਂਦੀ ਹੈ ਮਰਨ ਤੇ ਤਾਂ। ਕੰਡੇ ਵਾਲਾ ਦੁੱਧ ਹੋ ਸਕਦਾ ਵੀ 10 ਕਿਲੋ ਦੇ ਲਗਭਗ ਹੋਵੇ, ਕੋਈ 2-300 200 ਗ੍ਰਾਮ ਉੱਤੇ ਥੱਲੇ ਹੋ ਜਾਂਦਾ, ਆਪਾਂ ਕਹਿ ਨਹੀਂ ਸਕਦੇ। ਇਹ ਆਪਾਂ ਲੀਟਰ ਨਾਲ ਜਿਵੇਂ ਕਹਿੰਦੇ ਡੱਬੇ ਮਾਰ ਦਿਓ, ਇਹ ਡੱਬੇ ਮਾਰ ਕੇ ਦਿਖਾ ਰਹੇ ਹਾਂ ਤੁਹਾਨੂੰ। 1 ਲੀਟਰ ਹੋ ਗਿਆ। ਬਾਕੀ ਆਪਾਂ ਭਾਂਡਾ ਮੰਗਾ ਲਿਆ, ਮੈਂ ਕਿਹਾ ਦੁੱਧ ਵਿੱਚ ਪਾ ਕੇ ਜਮਾਂ ਬਾਹਰ ਡੁੱਲਦਾ ਕਰ ਦਿਆ ਕਰ। ਭਾਂਡਾ ਇਹ ਵੀ ਥੋੜ੍ਹਾ ਜਿਹਾ ਐਂ ਵੀ ਲੀਟਰ ਊਣਾ ਰਹਿ ਜਾਂਦਾ ਜਦੋਂ ਆਪਾਂ ਊਂ ਭਰ ਕੇ ਪਾਉਣੇ ਆ। ਜਦੋਂ ਬਾਹਰ ਡੁੱਲਦਾ ਕਰਦਾ ਫਿਰ ਲੀਟਰ ਲਗਭਗ ਕਿਲੋ ਦੇ ਬਰੋਬਰ ਹੀ ਹੋ ਜਾਂਦਾ। 1,10,000 ਰੁਪਈਆ ਝੋਟੀ ਦਾ ਰੇਟ ਆ। ਜਿਹੜਾ ਤੋਕੜ ਮੱਝ ਆ ਉਹਦਾ 1 ਲੱਖ ਰੁਪਈਆ ਰੇਟ ਆ। ਰੇਟ ਇਹਨਾਂ ਨੇ ਲੈਣ ਦੇਣੀ ਕਰੇ ਹੋਏ ਨੇ, ਕੋਈ ਫਾਲਤੂ ਰੇਟ ਨਹੀਂ ਆ। ਤੇ ਹੁਣ ਆਪਾਂ ਲੀਟਰ ਬਾਹਰ ਡੁੱਲਦਾ ਕਰਤਾ ਜਮਾਂ, ਝੱਗ ਬਾਹਰ ਡੁੱਲ ਜਾਂਦੀ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦਾ, ਸਕਰੀਨ ਤੇ ਨੰਬਰ ਚੱਲ ਰਿਹਾ, ਹਰਬੰਸ ਸਿੰਘ ਨਾਂ ਆ ਵੀਰੇ ਦਾ, ਸੇਰੋਂ ਪਿੰਡ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਤੁਸੀਂ ਕਰ ਸਕਦੇ ਹੋ। 1 ਲੱਖ ਰੁਪਈਆ ਰੇਟ ਹੈ ਇਹਦਾ। ਤੁਸੀਂ ਡੱਬੇ ਵੀ ਗਿਣ ਲਿਓ, 5 ਲੀਟਰ ਦੇ ਲਗਭਗ ਦੁੱਧ ਦਾ ਹੋਊਗਾ ਕੰਡੇ ਵਾਲਾ। ਇਹ ਹੁਣ ਪੰਜਵਾਂ ਲੀਟਰ ਆ ਜਿਹੜਾ ਹੁਣ ਮਿਣ ਰਹੇ ਹਾਂ ਆਪਾਂ, ਤੇ ਥੋੜ੍ਹਾ ਜਿਹਾ ਦੁੱਧ ਵਧੂਗਾ ਫਿਰ ਵੀ ਆਪਾਂ ਇਹ ਮੰਨ ਕੇ ਚਲੋ 5 ਲੀਟਰ ਹੀ ਮੰਨ ਕੇ ਚਲੋ, ਪਰ ਕੰਡੇ ਵਾਲਾ ਦੁੱਧ ਫਿਰ ਵੀ 5 ਕਿਲੋ ਹੋਊਗਾ। ਇਹ ਥੱਲੇ ਕੋਈ 100-200 ਗ੍ਰਾਮ ਉੱਤੇ ਥੱਲੇ ਹੋ ਜੇ, ਕਹਿ ਨਹੀਂ ਸਕਦਾ। ਦੋ ਟਾਈਮ ਚਵਾਈ ਕਰਕੇ ਲੈ, ਸੱਜਰ ਮੱਝ ਜਿੰਨਾ ਦੁੱਧ ਦੇ ਥੱਲੇ ਹੁਣ ਵੀ ਹੈਗਾ, 18-19 ਕਿਲੋ ਦੁੱਧ ਨੇ ਦਿੱਤਾ ਹੋਇਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।